ਲਾ ਯਾਰ ਬਾਹਰ। ਲਾਈਏ ਕੋਈ ਜੁਗਾੜ।
ਚੱਲ ਤੂੰ।
ਚੱਲ ਛੇਤੀ ਆ ਫਿਰ, ਛੇਤੀ ਆ, ਬਾਈ ਨੇ ਚੱਲ ਜਾਣਾ ਈ, ਛੇਤੀ ਆ।
ਪੈਸੇ ਆਪਾਂ ਦੋਵਾਂ ਨੇ ਮੰਗਣੇ ਆ, ਇੱਦਾਂ ਕੰਮ ਖਰਾਬ ਹੀ ਨਾ ਹੋ ਜੇ। ਕੋਈ ਸਕੀਮ ਲਾਉਂਦੇ ਆ।
ਸਕੀਮ ਕੀ, ਸਕੀਮ ਇਹੀ ਆ, ਪੈਸੇ ਚਾਹੀਦੇ ਜ਼ਰੂਰੀ। ਪਹਿਲਾਂ ਮੈਂ ਜਾਣਾ, ਬਾਅਦ ਚ ਤੂੰ ਆਈਂ।
ਪਰ ਯਾਰ ਵੀਰੇ ਨੇ, ਚੱਲ ਇਹ ਵਧੀਆ ਸਕੀਮ ਆ। ਜਾ ਵੀਰੇ ਕੋਲ ਜਾ।
ਇੱਧਰ ਸ਼ੱਕ ਨਹੀਂ ਪਊਗਾ, ਜਾਣਾ ਮੈਂ, ਰੁਕ।
ਗੱਡੀਆਂ ਚਲਾਈ ਜਾਣੀਆਂ ਵਾ, ਸਾਂਭਣੀਆਂ ਨਹੀਂ ਆ।
ਵੀਰ ਜੀ।
ਸਾਂਭਣ ਦਾ ਕੰਮ ਸਾਰਾ ਮੇਰਾ ਹੀ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਓ ਭਰਾਵਾ, ਸਵੇਰੇ ਟਾਈਮ ਸਿਰ ਉੱਠ ਜਿਆ ਕਰੋ। ਉੱਠਦੇ ਤੁਸੀਂ ਹੈ ਨਹੀਂ ਜੇ, ਉਹ ਧੋਣ ਵਾਲਾ ਆ ਜਾਂਦਾ ਵਾ ਤੇ ਬਾਅਦ ਚ ਸਾਰਾ ਮੈਨੂੰ ਖਪਣਾ ਪੈਂਦਾ ਵਾ।
ਚਲੋ ਕੋਈ ਨਹੀਂ, ਦੱਸੋ ਕੀ
ਆ ਕਰ, ਇਹਦਾ ਕਵਰ ਪਾ ਇਹਨੂੰ, ਮੇਰੇ ਕੋਲ ਕੱਲੇ ਕੋਲ ਪੈਣ ਨਹੀਂ ਡਿਆ।
ਚਲੋ। ਉਹ ਮੈਂ ਨਾ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂ, ਤੂੰ ਉਤਰਾਂ ਤੇ ਆਉਣਾ ਨਹੀਂ, ਗੱਲ ਕਰਨੀ ਆਉਣਾ ਵਾ, ਕਰ।
ਇੱਕ ਨਾ ਜ਼ਰੂਰੀ ਕੰਮ ਸੀ ਮੈਨੂੰ ਤੁਹਾਡੇ ਨਾਲ।
ਹਾਂ।
ਚਲੋ ਪੈ ਗਿਆ ਜੇ ਤੇ। ਉਹ ਵੀਰ ਜੀ, ਮੇਰਾ ਨਾ
ਇਸ ਤਰ੍ਹਾਂ ਕਵਰ ਪਾਈਦਾ ਵਾ? ਚਲੋ।
ਚਲੋ ਇੱਧਰੋਂ ਹੀ ਸੈੱਟ ਕਰ ਦਿੰਦਾ ਮੈਂ।
ਹਾਂ।
ਅੱਛਾ, ਮੇਰਾ ਨਾ ਵੇਖੋ ਫੋਨ ਖਰਾਬ ਹੋ ਗਿਆ ਸਾਰਾ, ਪੁਰਾਣਾ ਕਿੰਨਾ ਹੋ ਗਿਆ, ਮੈਨੂੰ ਨਾ ਨਵਾਂ ਫੋਨ ਚਾਹੀਦਾ ਸੀ। ਫੋਨ ਲੈ ਦਿਓ ਇੱਕ ਨਵਾਂ।
ਸਵੇਰੇ ਵੇਲੇ ਸਿਰ ਉੱਠ ਕੇ ਨਾ ਗੱਡੀਆਂ ਧਵਾਇਆ ਕਰੋ।
ਚਲੋ, ਜਿਹੜਾ ਤੁਸੀਂ ਕੰਮ ਹੁੰਦਾ ਨਾ ਹੁਣ ਮੈਨੂੰ ਕਹਿ ਦਿਆ ਕਰੋ, ਮੈਂ ਪੱਕਾ ਤੁਹਾਡਾ ਸਾਰਾ ਕੰਮ ਕਰ ਦਿਆ ਕਰੂੰਗਾ। ਬਸ ਆਹ ਵਾਲੀ ਮੰਨ ਲਓ ਗੱਲ।
ਆ ਫੜ ਚਾਬੀ, ਅੰਦਰ ਰੱਖ ਤੇ ਕੱਲ੍ਹ ਚੱਲੀਂ ਮੇਰੇ ਨਾਲ ਤੇ ਜਾ ਕੇ ਲੈ ਆਵਾਂਗੇ।
ਨਹੀਂ, ਉਹ ਤੁਸੀਂ ਥੋੜ੍ਹੇ ਪੈਸੇ ਦੇ ਦਿੰਦੇ ਤੇ ਸਰ ਜਾਂਦਾ, ਮੈਂ ਖੁਦ ਹੀ ਹੁਣ ਇਮੀਡੀਏਟਲੀ ਚਾਹੀਦਾ ਸੀ, ਮੈਂ ਲੈ ਆਉਂਦਾ ਨਾਲੇ ਫਿਰ। ਕੰਮ ਸੀ ਮੈਨੂੰ ਜ਼ਰੂਰੀ।
ਯਾਰ, ਐਡੀ ਕਾਹਲੀ ਕੀ ਪਈ ਆ? ਕੱਲ੍ਹ ਲੈ ਲਿਓ ਹਾਂ।
ਵੇਖ ਲਓ, ਮੰਨ ਲਓ ਵੀਰ ਜੀ।
ਉੱਥੋਂ ਮੇਰਾ ਕਾਰਡ ਪਿਆ ਵਾ, ਉਹ ਕਾਰਡ ਵਾਲੀ ਡੱਬੀ ਲਿਆ ਤੇ ਕਾਰਡ ਮੈਂ ਤੈਨੂੰ ਦਵਾਂ ਤੇ ਜਾ, ਜਾ ਕੇ ਲੈ ਆ।
ਹਾਂਜੀ, ਹੁਣੇ, thank you so much. ਆਇਆ ਮੈਂ ਹੁਣੇ ਕਾਰਡ ਲੈ ਕੇ।
ਲੈਣਾ ਕਿਹੜਾ ਵਾ?
ਉਹ ਵੀਰ ਜੀ, ਨਵੀਂ ਲਾਂਚ ਨਹੀਂ ਤੁਸੀਂ ਵੇਖੀ ਆਈਫੋਨ ਦੀ, 17 ਪ੍ਰੋ, ਉਹ ਲੈਣਾ ਆ।
ਸਭ ਪਤਾ ਮੈਨੂੰ, ਇਹ ਫੋਨ ਖਰਾਬ ਨਹੀਂ ਹੋਏ, ਇਹ ਜਾਣ ਬੁੱਝ ਕੇ ਖਰਾਬ ਕਰਦੇ ਹੋ ਤੁਸੀਂ। ਤੇ ਇੱਕ ਕੰਮ ਕਰੀਂ, ਉਹਨੂੰ ਨਾ ਲਵੀਂ, ਇਹਨੂੰ ਵੇਚੀਂ ਉਹਨਾਂ ਦੇ ਕੋਲੋਂ, ਤੇ ਫਿਰ ਜਿਹੜੇ ਪੈਸੇ ਪੈਣਗੇ ਨਾ, ਤੇ ਉਹ ਪੈਸੇ ਪਾ ਕੇ ਨਵਾਂ ਲਵੀਂ, ਐਵੇਂ ਸਾਰਾ ਹੀ ਨਾ ਚੁੱਕ ਲਈਂ।
ਹਾਂਜੀ ਹਾਂਜੀ ਵੀਰ ਜੀ, ਇੱਦਾਂ ਹੀ ਕਰੂੰਗਾ ਬਸ। Thank you so much, ਆਇਆ ਮੈਂ।
ਚੱਲ ਯਾਰ, ਇੰਨਾ ਹੀ ਬੜਾ ਵਾ। ਲੋਕੀ ਤੇ ਆਪਸ 'ਚ ਲੜਦੇ ਕਰਦੇ ਰਹਿੰਦੇ ਆ, ਤੇ ਘੱਟੋ ਘੱਟ ਮੇਰੀ ਮੰਨਦੇ ਤੇ ਹੈਗੇ ਆ ਨਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਹੀਰੋ, ਤੂੰ ਕਿੱਥੋਂ ਫਿਰ ਤੁਰ ਕੇ ਆਇਆ? ਕਿਤੇ ਘਰੇ ਵੀ ਬਹਿ ਜਾਇਆ ਕਰ।
ਯਾਰਾਂ ਦੋਸਤਾਂ ਨਾਲ ਕੰਮ ਗਿਆ ਸੀ ਥੋੜ੍ਹਾ ਜਿਹਾ।
ਤੇ ਐਨਕਾਂ ਘਰੋਂ ਗੇਟੋਂ ਬਾਹਰ ਲਾਈ ਦੀਆਂ, ਘਰ 'ਚ ਹੀ ਨਹੀਂ ਐਨਕਾਂ ਲਾ ਕੇ ਰੱਖੀ ਦੀਆਂ।
ਹੁਣੇ ਜਸਟ ਨਿਕਲਿਆ ਸੀ ਨਾ, ਤੇ ਸਿੱਧਾ ਤੁਹਾਡੇ ਕੋਲ ਆ ਗਿਆ।
ਇੰਨੀ ਤੇਰੇ ਧੁੱਪ ਪੈਣ ਡਈ ਐ।
ਉਹ ਛੋਟਾ ਜਿਹਾ ਕੰਮ ਸੀ ਤੁਹਾਡੇ ਨਾਲ ਇੱਕ।
ਅੱਗੇ ਇੱਕ ਤੇ ਕੰਮ ਹੋ ਗਿਆ ਇੱਕ ਦਾ, ਹੁਣ ਤੈਨੂੰ ਕੀ ਕੰਮ ਆ? ਹੁਣ ਇਹ ਨਾ ਕਵੀਂ ਕਿ ਤੂੰ ਵੀ ਫੋਨ ਹੀ ਲੈਣਾ ਵਾ।
ਨਹੀਂ ਨਹੀਂ, ਫੋਨ ਨਹੀਂ ਲੈਣਾ, ਫੋਨ ਮੇਰਾ ਟਿਪ ਟੋਪ ਆ। ਉਹ ਐਕਚੁਅਲੀ ਕਾਲਜ 'ਚ ਪਾਰਟੀ ਕਰਨ ਲੱਗੇ ਸਾਰੇ ਮੁੰਡੇ ਤੇ ਸਾਰੇ ਜਣਿਆਂ ਨੇ ਪੈਸੇ ਪਾਉਣੇ ਆ।
ਉਹ ਤੇ ਚਲੋ ਫਿਰ ਪਾਉਣੇ ਹੀ ਆ, ਇਸ ਤਰ੍ਹਾਂ ਇਨਸਲਟ ਹੁੰਦੀ ਆ। ਜਿਹੜਾ 500-700 ਪੈਂਦਾ ਪਾ ਲਾ ਤੇ ਹੁਣ ਦੇ ਦੇਣਾ ਮੈਂ।
500-700 ਨਹੀਂ, 4000 ਹੈ।
ਓਏ, 4000 ਪਾ ਕੇ ਕਿਹੜੀ ਕਾਲਜ 'ਚ ਪਾਰਟੀ ਹੁੰਦੀ ਓਏ? ਕੋਈ ਜਿਹੜੇ 200, 400, 500 ਦੀ ਗੱਲ ਕਰ, 4000 ਦੀ ਕਿਹੜੀ ਪਾਰਟੀ ਹੁੰਦੀ ਹੈ?
ਔਰਗਨਾਈਜ਼ ਕਰਾਉਣ ਲੱਗੇ ਆ ਕਾਲਜ 'ਚ ਵੱਡਾ ਫੰਕਸ਼ਨ ਇੱਕ, ਤੇ ਉਹ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਪਾ ਤੀ ਉਹਨਾਂ ਨੇ।
ਹਾਂ
ਤੇ ਤੁਹਾਨੂੰ ਪਤਾ ਕਿ ਵਾਧਾ ਘਾਟਾ ਹੋ ਗਿਆ ਪੈਸੇ ਦਾ ਥੋੜ੍ਹਾ ਬਹੁਤਾ, ਤੇ ਫਿਰ ਆਪਾਂ ਅਰੇਂਜ ਕਰ ਦਾਂਗੇ।
ਯਾਰ, ਇਹੋ ਜਿਹੇ ਪੰਗੇ ਲੈਂਦੇ ਹੀ ਕਿਉਂ ਜੇ ਕਿ ਜਿਹਦੇ ਵਿੱਚ ਵਾਧੇ ਘਾਟੇ ਤੁਹਾਨੂੰ ਝੱਲਣੇ ਪੈਣ? ਹੈ ਅਸਲ 'ਚ ਤੁਹਾਨੂੰ ਮਿਲੀ ਜਾਂਦੇ ਆ ਨਾ, ਤਦ ਤੁਸੀਂ ਵਾਧੇ ਘਾਟੇ ਝੱਲਦੇ ਜੇ।
ਤੇ ਬਾਬਾ ਦੇਣ ਹੀ ਦਿਆ, ਫਿਰ ਕੀ ਹੋ ਗਿਆ।
ਜਾ ਤੇ ਲੱਲਾ ਗਾਂਹ ਤੋਂ ਇਹੋ ਜਿਹਾ ਵਾਧੇ ਘਾਟੇ ਵਾਲਾ ਜੁੰਮਾ ਨਾ ਚੁੱਕੀ।
ਤੁਹਾਡੇ ਨਾਲ ਸਲਾਹ ਕਰਕੇ ਲਊਂਗਾ ਅੱਗੇ ਤੋਂ ਇਹੋ ਜਿਹਾ ਕੋਈ ਵੀ ਜ਼ਿੰਮੇਵਾਰੀ। Thank you so much. Thank you Bhai.
Okay. ਚੱਲ ਗੁਰੂਆ, 4000 ਰੁਪਈਆ ਦੇ ਕੇ ਜੇ ਇਹ ਮੇਰੀ ਇੱਜ਼ਤ ਕਰਦੇ ਆ ਤੇ ਕੀ ਮਾੜਾ ਵਾ? ਸੌਦਾ ਮਾੜਾ ਨਹੀਂ ਹੈਗਾ।
ਵੀਰੇ, ਇੱਥੇ ਸੌਂਦੇ ਹੋ? ਅੰਦਰ ਸੌ ਜਾਓ।
ਆਹੋ, ਬੈਠਿਆਂ ਬੈਠਿਆਂ ਨੀਂਦ ਆ ਗਈ। ਅਸਲ 'ਚ ਐਤਵਾਰ ਆ ਨਾ, ਤੇ ਤਦ ਕਰਕੇ ਨਾ ਟਾਈਮ ਹੀ ਨਹੀਂ ਪਾਸ ਹੋਣ ਡਿਆ ਮੇਰਾ, ਤੇ ਮੈਂ ਤੇ ਅੱਕ ਹੀ ਗਿਆ ਘਰੇ ਰਹਿ ਰਹਿ ਕੇ।
ਹਾਂਜੀ। ਉਹ ਮੈਂ ਚਾਹ ਬਣਾਉਂਦਾ ਤੁਹਾਨੂੰ ਵਧੀਆ ਜੀ ਜਾਂ ਕੌਫੀ?
ਆਹੋ, ਕੌਫੀ ਬਣਾ ਲਓ, ਇੱਕ ਕੱਪ ਕੌਫੀ ਬਣਾ ਦੇ, ਉਹ ਪੀ ਲੈਣਾ।
ਹਾਂਜੀ, ਠੀਕ। ਠੀਕ ਹੈ ਵੀਰ। ਉਹ ਵੀਰ ਜੀ, ਗੱਲ ਕਰਨੀ ਸੀ ਤੁਹਾਡੇ ਨਾਲ ਸੱਚ।
ਦੱਸੋ।
ਉਹ ਨਾ ਮੈਨੂੰ ਪੈਸੇ ਚਾਹੀਦੇ ਸੀ ਥੋੜ੍ਹੇ ਜਿਹੇ।
ਯਾਰ ਗੁੜੀਆ, ਮੈਂ ਤੈਨੂੰ ਕਦੀ ਨਾ ਕੀਤੀ ਆ? ਕਿਹੜੇ ਜਿਹੜਾ ਤੂੰ ਇੰਨੀ ਝਿਜਕਦੀ ਕਹਿਣ ਡਈ ਆ? ਮੈਨੂੰ ਇੰਨਾ ਪਤਾ ਵਾ ਕਿ ਤੂੰ ਇਹਨਾਂ ਵਾਂਗੂ ਨਾ ਫਾਲਤੂ ਖਰਚਾ ਨਹੀਂ ਕੋਈ ਕਰਨ ਲੱਗੀ।
ਹਾਂਜੀ, ਉਹ ਨਾ ਮੇਰੀ ਫਰੈਂਡ ਦਾ ਬਰਥਡੇ ਆ ਅਤੇ ਉਹ ਡਰੈਸ ਲਿਆਉਣੀ ਸੀ ਅਤੇ ਨਾਲੇ ਨਾ ਅਤੇ ਗਿਫਟ ਵੀ ਫਿਰ ਖੜਨਾ ਹੀ ਪੈਣਾ ਨਾ, ਖਾਲੀ ਹੱਥ ਥੋੜ੍ਹੀ ਜਾਊਂਗੀ ਫਿਰ ਮੈਂ ਉੱਥੇ।
ਹੂੰ। ਨਹੀਂ ਨਹੀਂ, ਉਹ ਤੇ ਚੰਗਾ ਨਹੀਂ ਲੱਗਦਾ। ਕੋਈ ਗੱਲ ਨਹੀਂ ਬਹੂ, ਲੱਲੀ ਮੇਰੇ ਕੋਲ ਪੈਸੇ, ਜਦੋਂ ਜਾਣਾ ਹੋਊਗਾ ਨਾ ਬਾਜ਼ਾਰ, ਲੱਲੀ ਮੇਰੇ ਕੋਲ ਪੈਸੇ।
ਹਾਂਜੀ, ਮੈਂ ਬਸ ਤੁਹਾਨੂੰ ਕੌਫੀ ਬਣਾ ਦਾਂ ਅਤੇ ਫਿਰ ਤੁਸੀਂ ਮੈਨੂੰ ਦੇ ਦਿਓ।
ਆਹ, ਕੌਫੀ ਬਣਾ ਦੇ। ਹਾਂ, ਠੀਕ ਆ। ਹੁਣ ਅੱਜ ਹੀ ਜਾਣਾ ਵਾ?
ਠੀਕ, thank. ਹਾਂਜੀ, ਪਰਸੋਂ ਤਾਂ ਫਿਰ ਬਰਥਡੇ ਆ ਨਾ।
ਐਤਵਾਰ ਆ, ਦੁਕਾਨਾਂ ਬੰਦ ਨਾ ਹੋਣ।
ਕੋਈ ਨਾ, ਵੇਖ ਲੈਂਦੇ ਵੀਰ ਜੀ।
ਚਲੋ ਠੀਕ ਹੈ।
ਠੀਕ, thank you ਵੀਰ ਜੀ।
ਓਕੇ ਜੀ, ਓਕੇ।
ਓਏ, ਮੇਰੀ ਗੱਲ ਸੁਣ, ਆਹ ਫੋਨ ਤੋਂ ਚੱਲਾ ਹੀ ਮੇਰਾ ਖਹਿੜਾ ਛੁੱਟ ਤੇ ਹੁਣ ਮਿਲਣ ਲੱਗਾ ਮੈਨੂੰ ਆਈਫੋਨ। ਵੀਰ ਜੀ ਕੋਲ ਮੈਂ ਆਈਫੋਨ ਦੀ ਡਿਮਾਂਡ ਕੀਤੀ ਆ। ਪਰ ਯਾਰ ਸੱਚ ਤੂੰ ਵੀ ਗਿਆ ਸੀ, ਤੂੰ ਕੀ ਮੰਗਿਆ?
ਮੈਂ ਤੇ ਕਾਲਜ ਲਈ ਪੈਸੇ ਮੰਗੇ ਆ 4000 ਰੁਪਈਆ। 2000 ਜਾਊਗਾ ਮੇਰੀ ਜੇਬ 'ਚ ਤੇ 2000 ਦਵਾਂਗੇ ਕਾਲਜ। ਟਨ ਟਨ।
ਤੇਰੀ ਤੇ ਚੱਲ ਜਾਣਾ ਜੇਬ 'ਚ, ਤੇ ਮੈਨੂੰ ਤੇ ਵੀਰ ਜੀ ਨੇ ਐਜ਼ ਅ ਕਾਰਡ ਹੀ ਕਿਹਾ ਕਿ ਕਾਰਡ ਲੈ ਜਾ, ਪਰ ਕਾਰਡ ਦੇ ਚੱਕਰ ਦੇ ਵਿੱਚ ਤੇ ਪੈਸਾ ਮੈਂ ਜੇਬ 'ਚ ਮੇਰੇ ਤੇ ਕੁਝ ਜਾਣਾ ਹੀ ਨਹੀਂ ਯਾਰ।
ਦਿਮਾਗ ਹੋਣਾ ਚਾਹੀਦਾ ਬੇਟਾ, ਹਲੇ ਤੂੰ ਛੋਟਾ ਆ।
ਕਿੱਥੇ ਚੱਲੇ ਦੋਵੇਂ ਜਾਣੇ?
ਉਹ ਅਭੀ ਇਹੀ ਕੰਮ ਚੱਲੇ ਥੋੜਾ ਜਿਹਾ।
ਕੰਮ ਚੱਲੇ ਸੀ ਥੋੜਾ ਜਿਹਾ।
ਸੁਣ ਲਿਆ ਮੈਂ, ਤੂੰ ਫੋਨ ਲੈਣ ਚੱਲਾ ਵਾ ਤੇ ਤੂੰ ਕਾਲਜ ਦਾ ਕੋਈ ਫੰਕਸ਼ਨ ਆਰਗੇਨਾਈਜ਼ ਕਰਵਾਉਂਦੇ ਆ, ਹਨਾ?
ਹਾਂਜੀ।
ਚਲੋ ਵਧੀਆ ਗੱਲ ਆ, ਪਰ ਮੇਰੀ ਗੱਲ ਸੁਣੋ, ਵੀਰੇ ਨੇ ਨਾ ਪਾਈ ਪਾਈ ਜੋੜ ਕੇ ਘਰ ਬਣਾਇਆ ਵਾ ਤੇ ਪੈਸੇ ਵੇਸਟ ਨਹੀਂ ਕਰਨੇ।
ਨਹੀਂ, ਕੋਈ ਨਾ ਜੀ, ਸਾਰੀ ਜਗ੍ਹਾ ਵਧੀਆ ਪੈਸੇ ਲਾਉਂਦੇ ਆ।
ਨਹੀਂ,
ਵਧੀਆ ਪੈਸੇ? ਤੂੰ ਕਿਹੜਾ ਬਿਜ਼ਨਸ ਖੜਾ ਕਰਨ ਆ, ਵਧੀਆ ਪੈਸੇ ਲਾਉਂਦੇ ਆ?
ਉਹ ਨਹੀਂ ਭਾਬੀ ਜੀ, ਤੁਸੀਂ ਗਲਤ ਸਮਝਣ ਦੇ ਜੇ। ਦੱਸੋ, ਫੋਨ ਮੈਂ ਲੈਣਾ ਤਾਂ ਚੀਜ਼ ਵੀ ਘਰ ਦੀ ਬਣਨੀ ਆ, ਅਕਸਰ ਮੈਂ ਵੀ ਘਰ ਦਾ ਹੀ ਬੰਦਾ।
ਅਜੇ ਤੇ ਅਰਜੁਨ, ਜਦੋਂ ਮੈਂ ਵਿਆਹੀ ਆਈ ਸੀ ਨਾ, ਇੰਨੇ ਇੰਨੇ ਸੀਗੇ ਤੁਸੀਂ ਛੋਟੇ ਛੋਟੇ, ਤੇ ਕਿੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ। ਤੇਰੀ ਤੇ ਠੱਗੀ ਵੱਜ ਗਈ, 2000 ਤੇ ਤੂੰ ਆਪਣੀ ਜੇਬ 'ਚ ਪਾ ਲੈਣਾ ਤੇ 2000 ਰੁਪਏ ਦਾ ਹਨਾ ਆਰਗੇਨਾਈਜ਼ ਜਿਹੜਾ ਕਰਵਾਉਣਾ ਵਾ, ਤੇ ਇਹਦੀ ਵਿਚਾਰੇ ਦੀ ਤੇ ਵੱਜੀ ਨਹੀਂ ਠੱਗੀ, ਕਿਉਂਕਿ ਕ੍ਰੈਡਿਟ ਕਾਰਡ ਜੋ ਵੀਰੇ ਨੇ ਦੇ ਦਿੱਤਾ ਵਾ, ਉਥੋਂ ਜੋ ਕੁਛ ਕਰੇਗਾ ਵੀਰੇ ਦੇ ਫੋਨ ਤੇ ਘੰਟੀ ਵੱਜ ਜਾਣੀ ਆ ਕਿ ਅਜੇ ਜੀ ਨੇ ਇੰਨੇ ਇੰਨੇ ਪੈਸੇ ਕਢਵਾ ਲਏ ਆ।
ਭਾਬੀ, ਤੁਹਾਨੂੰ ਪਤਾ ਤੇ ਆ ਖਰਚਾ ਅੱਜ ਕੱਲ੍ਹ ਕਿੰਨਾ ਮਹਿੰਗਾ ਹੋ ਗਿਆ ਜ਼ਮਾਨਾ, ਖਰਚਾ ਨਹੀਂ ਨਿਕਲਣ ਦਿਆ।
ਜ਼ਮਾਨੇ ਦਾ ਤੇ ਨਹੀਂ, ਪਰ ਮੈਨੂੰ ਤੁਹਾਡੇ ਦੋਵਾਂ ਦਾ ਬੜੀ ਚੰਗੀ ਤਰ੍ਹਾਂ ਪਤਾ ਵਾ, ਇਸ ਕਰਕੇ ਕਹਿੰਦੀ ਆ ਪੈਸੇ ਵੇਸਟ ਨਾ ਕਰੋ, ਪੈਸੇ ਦੀ ਕੀ ਕਹਿੰਦੇ ਕਦਰ ਕਰੋ, ਠੀਕ ਹੈ ਨਾ? ਚਲੋ ਜਾਓ ਜਿੱਥੇ ਚੱਲੇ ਜੇ, ਤੇ ਮੈਨੂੰ ਸਭ ਪਤਾ ਵਾ ਤੁਹਾਡਾ, ਜਾਓ ਲੈ ਆਓ ਆਈਫੋਨ।
ਚਲੋ ਅਸੀਂ ਆਏ। ਹਾਂਜੀ ਹਾਂਜੀ।
Bye bye.
ਇਹਨਾਂ ਦਾ ਵੀ ਕੋਈ ਹਾਲ ਨਹੀਂ। ਇਹ ਕਿੱਥੇ ਆ? ਲੈ ਤੁਸੀਂ ਇੱਥੇ ਬੈਠੇ ਜੇ?
ਉਹ ਯਾਰ ਮੇਰਾ ਤੇ ਟਾਈਮ ਪਾਸ ਹੀ ਨਹੀਂ ਹੋਣ ਡਿਆ। ਉਹ ਰਿੰਪੀ ਨੀਂਦ ਆਉਣ ਡਈ ਸੀ, ਰਿੰਪੀ ਨੇ ਕੌਫੀ ਬਣਾ ਕੇ ਦਿੱਤੀ, ਆਂਦੀ ਕੌਫੀ ਪੀ ਲਓ, ਨੀਂਦ ਆਈ ਜਾਂਦੀ ਤੁਹਾਨੂੰ।
ਚਲੋ ਵਧੀਆ ਗੱਲ ਆ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਅੱਗੇ ਆ ਤਿੰਨ ਜਾਣੇ ਨਾ ਗੱਲਾਂ ਦੇ ਚੱਕਰ ਦੇ ਵਿੱਚ ਨਾ ਪੈਸੇ ਹੀ ਮੰਗੀ ਜਾਂਦੇ, ਪੈਸੇ ਹੀ ਮੰਗੀ ਜਾਂਦੇ। ਹੁਣ ਤੂੰ ਵੀ ਗੱਲ ਕਰਨੀ ਆ ਤੇ ਤੂੰ ਵੀ ਪੈਸੇ ਹੀ ਮੰਗਣੇ ਹੋਣੇ ਆ।
ਨਹੀਂ ਨਹੀਂ, ਪੈਸੇ ਮੈਂ ਪੈਸੇ ਮੰਗਣ ਨਹੀਂ ਆਈ, ਮੇਰੀ ਗੱਲ ਦਾ ਨਾ ਗਲਤ ਮਤਲਬ ਨਾ ਕੱਢਿਓ। ਮੈਂ ਤੇ ਬਸ ਤੁਹਾਨੂੰ ਇੱਕ ਨਾ ਛੋਟੀ ਜਿਹੀ ਗੱਲ ਸਮਝਾਉਣ ਆਈ ਆ। ਠੀਕ ਆ, ਤੁਹਾਡੇ ਭਰਾ ਵਾ, ਰਿੰਪੀ ਦਾ ਤੇ ਚਲੋ ਮੈਂ ਕਹਿੰਦੀ ਨਹੀਂ, ਉਹਨੇ ਵਿਚਾਰੀ ਨੇ ਕਦੀ ਕਦੀ ਪੈਸੇ ਮੰਗਣੇ ਹੁੰਦੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਉਹ ਵੱਡੇ ਹੋ ਗਏ ਆ, ਉਹਨਾਂ ਨੂੰ ਆਪ ਵੀ ਕੁਝ ਅਰਨ ਕਰਨਾ ਚਾਹੀਦਾ ਵਾ? ਹਮੇਸ਼ਾ ਤੁਹਾਡੇ ਸਿਰ ਤੇ ਥੋੜੀ ਰਹਿਣਗੇ। ਹੁਣ ਜਿਵੇਂ ਅਰਜੁਨ ਨੇ ਫਾਲਤੂ 'ਚ ਪੈਸੇ ਮੰਗੇ, ਉਹ ਤੇ ਤੁਹਾਨੂੰ ਵੀ ਪਤਾ ਵਾ, ਤੇ ਅਜੇ ਨੇ ਜਦੋਂ ਵੀ ਹਰ ਸਾਲ ਨਵਾਂ ਆਈਫੋਨ ਆਣਾ ਵਾ ਤੇ ਪੱਕਾ ਉਹਦਾ ਨਾਮ ਉਹਦੇ ਉੱਤੇ ਲਿਖਿਆ ਵਾ ਕਿ ਮੈਂ ਲੈਣਾ ਹੀ ਲੈਣਾ ਵਾ। ਇਹ ਸਾਰੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਨਾ ਤੁਹਾਨੂੰ ਉਹਨਾਂ ਨੂੰ ਸਮਝਾਉਣੀਆਂ ਚਾਹੀਦੀਆਂ ਵਾ। ਪੈਸਿਆਂ ਦੀ ਉਹਨਾਂ ਨੂੰ ਕਦਰ ਸਮਝਾਉਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਉਹਨਾਂ ਨੂੰ ਕੁਛ ਨਾ ਲੈ ਕੇ ਦਿਓ, ਆਪਣੇ ਫਰਜ਼ ਨਾ ਨਿਭਾਓ, ਕਿਉਂਕਿ ਤੁਸੀਂ ਨਾ ਉਹਨਾਂ ਦੇ ਲਈ ਨਾ ਉਹਨਾਂ ਦੇ ਪਿਓ ਹੀ ਜੇ, ਕਿਉਂਕਿ ਵੱਡਾ ਭਰਾ ਨਾ ਪਿਓ ਦੀ ਜਗ੍ਹਾ ਤੇ ਹੁੰਦਾ ਵਾ। ਪਾਪਾ ਤੋਂ ਬਾਅਦ ਤੁਸੀਂ ਤੇ ਉਹਨਾਂ ਨੂੰ ਸਾਂਭਿਆ ਵਾ। ਇਸ ਕਰਕੇ ਮੈਂ ਚਾਹੁੰਦੀ ਆ ਕਿ ਥੋੜ੍ਹਾ ਜਿਹਾ ਨਾ ਉਹਨਾਂ ਨੂੰ ਸਮਝਾ ਦਿੱਤਾ ਜਾਵੇ। ਇਹ ਨਾ ਹੋਵੇ ਵੱਡੇ ਹੋ ਕੇ ਉਹ ਬਿਲਕੁਲ ਹੀ ਕੁਛ ਕਮਾਉਣ ਨਾ ਤੇ ਵਿਹਲੇ ਬਹਿ ਜਾਣ, ਬਾਅਦ ਚੋਂ ਉਹ ਵੀ ਪ੍ਰੋਬਲਮ ਤੁਹਾਨੂੰ ਹੀ ਹੋਣੀ ਆ।
ਕਿਰਨ, ਤੂੰ ਜੋ ਕਹਿ ਰਹੀ ਹੈ ਨਾ, ਬਿਲਕੁਲ ਸਹੀ ਕਹਿ ਰਹੀ ਆ, ਕੁਛ ਵੀ ਗਲਤ ਨਹੀਂ ਕਹਿ ਰਹੀ। ਪਰ ਨਾ ਮੈਨੂੰ ਇਹ ਹੁੰਦਾ ਵਾ ਕਿ ਯਾਰ ਇਹ ਨਾ ਕਹਿਣ ਕਿ ਅੱਜ ਪਾਪਾ ਹੁੰਦੇ ਤੇ ਸ਼ਾਇਦ ਉਹ ਇਸ ਤਰ੍ਹਾਂ ਕਰਦੇ, ਸ਼ਾਇਦ ਉਹ ਇਸ ਤਰ੍ਹਾਂ ਕਰਦੇ। ਇਹਨਾਂ ਨੂੰ ਨਾ ਬਸ ਪਾਪਾ ਦੀ ਕਮੀ ਨਾ ਮਹਿਸੂਸ ਹੋਵੇ। ਇੱਕ ਦੂਸਰਾ ਇਹ ਆ ਕਿ ਯਾਰ ਪਤਾ ਹਲੇ ਪੜ੍ਹਨ ਡਏ ਆ, ਲਾਸਟ ਈਅਰ ਇਹਨਾਂ ਦਾ ਹੈਗਾ ਵਾ, ਆ 2-4 ਦਿਨ ਹੀ ਆ ਜਿਹੜੇ ਹੱਸਣ ਖੇਡਣ ਦੇ ਹੈਗੇ ਆ, ਹਨਾ, ਹੱਸ ਖੇਡ ਲੈਣ। ਪਤਾ ਜਦੋਂ ਰਿਸਪੌਂਸਿਬਿਲਿਟੀਜ਼ ਪੈ ਜਾਂਦੀਆਂ ਵਾ, ਬੰਦਾ ਕੰਮਾਂ ਕਾਰਾਂ 'ਚ ਹੋ ਜਾਂਦਾ ਨਾ, ਫੇਰ ਨਾ ਇਹ ਸਾਰੀ ਲਾਈਫ ਜਿਹੜੀ ਆ ਨਾ, ਸਾਰੀ ਲਾਈਫ ਉਹ ਸਾਰੀ ਜ਼ਿੰਦਗੀ ਯਾਦ ਕਰਦਾ ਵਾ।
ਤੁਸੀਂ ਜੋ ਕਹਿੰਦੇ ਜੇ ਨਾ, ਸਾਰੀਆਂ ਗੱਲਾਂ ਠੀਕ ਆ। ਬਸ ਮੈਂ ਇੰਨਾ ਹੀ ਕਹਿੰਦੀ ਆ, ਉਹਨਾਂ ਨੂੰ ਬਸ ਹੁਣੇ ਥੋੜ੍ਹਾ ਥੋੜ੍ਹਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਸ਼ੁਰੂ ਕਰੋ ਤਾਂ ਕਿ ਵੱਡੇ ਹੋ ਕੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ।
ਠੀਕ ਹੈ ਜੀ, ਹੋਰ ਕੋਈ ਸੇਵਾ?
ਨਹੀਂ, ਬਸ ਹੁਣ ਮੈਂ ਚੱਲੀ ਆ ਰੋਟੀ ਬਣਾਉਣ।
ਚੰਗਾ ਜੀ, ਆ ਲੈ ਜਾਓ ਕੱਪ ਲੈ ਜਾਓ।